ਮੇਰੇ ਪੜਦਾਦਾ ਜੀ, ਪੜਦਾਦੀ ਜੀ, ਕਿਉਂਕਿ ਮੈਂ ਇਹਨਾਂ ਦੀ ਗੋਦ ਵਿੱਚ ਪਲੀ ਹੋਈ ਹਾਂ। ਇਹਨਾਂ ਨੇ ਮੈਨੂੰ 1947 ਤੋਂ ਪਹਿਲਾਂ ਦੇ ਪੰਜਾਬ ਕਿਸ ਤਰ੍ਹਾਂ ਦਾ ਹੁੰਦਾ ਸੀ, ਉਹਦੇ ਬਾਰੇ ਦੱਸਿਆ। ਸੋ ਇਹਦੇ ਵਿੱਚ ਜੋ ਕੁਝ ਵੀ ਲਿਖਿਆ ਹੋਇਆ ਨਾ, ਇਹ ਸਾਰਾ ਤੁਹਾਡਾ ਬਚਪਨ ਹੈ, ਮੇਰਾ ਬਚਪਨ ਹੈ, ਇਹਨਾਂ ਦਾ ਬਚਪਨ ਹੈ, ਸਾਰਿਆਂ ਦਾ ਬਚਪਨ ਹੈ। ਤੁਸੀਂ ਪੜ੍ਹੋਗੇ ਤੇ ਤੁਸੀਂ ਖੁਦ ਦੱਸਣਾ ਮੈਨੂੰ ਕਿ ਇਹਦੇ ਵਿੱਚ ਤੁਹਾਨੂੰ ਕੀ ਅੱਛਾ ਲੱਗਿਆ। ਇਹਦੇ ਵਿੱਚ ਬੇਸਿਕਲੀ ਮੈਂ ਦੱਸਿਆ ਕਿ ਸੋਸ਼ਲ ਮੀਡੀਆ ਤੋਂ ਪਹਿਲਾਂ ਸਾਡੀ ਫੈਮਿਲੀ ਵੈਲਿਊ ਕੀ ਹੁੰਦੀ ਸੀ, ਅਸੀਂ ਕਿਵੇਂ ਮਿਲ ਕੇ ਰਹਿੰਦੇ ਸੀ, ਕਿਸ ਤਰ੍ਹਾਂ ਆਪਣੇ ਤਿਉਹਾਰ ਮਨਾਉਂਦੇ ਸੀਗੇ, ਕਿਸ ਤਰ੍ਹਾਂ ਮੇਲਿਆਂ ਤੇ ਜਾਂਦੇ ਸੀਗੇ, ਤੇ ਸੋਸ਼ਲ ਮੀਡੀਆ ਆਉਣ ਤੋਂ ਬਾਅਦ ਆਪਾਂ ਕਿਵੇਂ ਲਿਮਟਿਡ ਹੋ ਗਏ, ਉਹ ਸਾਰਾ ਤੇ ਪੜ੍ਹਨਾ ਜ਼ਰੂਰ ਤੇ ਫੀਡਬੈਕ ਵੀ ਦੇਣਾ।
ਏਦਾਂ ਦਿਖਾਓ ਨਾ।
ਯਾਦਾਂ ਦੀ ਪਟਾਰੀ।
ਯਾਦਾਂ ਦੀ ਪਟਾਰੀ, ਹਾਂਜੀ।
ਹਰ ਬੰਦੇ ਦੀ ਸਾਡੀ ਜ਼ਿੰਦਗੀ ਵਿੱਚ ਯਾਦਾਂ
ਇਹਦੇ ਵਿੱਚ ਇੱਕ ਇੱਕ ਵਰਡ ਜਿਹੜਾ ਹੈ, 100% ਸੱਚ ਹੈ।
Thank you ਭੈਣ ਜੀ।
ਕੁਝ ਵੀ
ਮੈਂ ਤੁਹਾਡੀਆਂ ਸਾਰਿਆਂ ਦੇ ਨਾ ਚਿਹਰਿਆਂ ਤੋਂ ਤੁਹਾਡੀਆਂ ਫੀਲਿੰਗਸ, ਤੁਹਾਡੇ ਦਿਲ ਨੂੰ ਮਹਿਸੂਸ ਕਰ ਰਹੀ ਹਾਂ, ਤੁਹਾਡੇ ਪਿਆਰ ਨੂੰ। ਸੋ ਮੈਨੂੰ ਇਹੀ ਖੁਸ਼ੀ ਹੁੰਦੀ ਹੈ ਕਿ ਆਪਾਂ ਜਿਹੜੇ ਪੰਜਾਬੀ ਆ, ਆਪਾਂ ਦੁਨੀਆ 'ਚ ਕਿਤੇ ਵੀ ਹੋਈਏ, ਪਰ ਜਿਹੜੀ ਰੂਹਾਂ ਦੀ ਸਾਂਝ ਹੈ ਨਾ, ਉਹ ਇੱਕ ਵੱਡੀ ਫੈਮਿਲੀ ਹੈ ਇਹ ਪੰਜਾਬੀ ਆਪਾਂ ਸਾਰੇ। ਤੇ ਅਸੀਂ ਸਾਰੇ ਇੱਕ ਦੂਜੇ ਦੀਆਂ ਰੂਹਾਂ ਨੂੰ ਪਿਆਰ ਕਰਦੇ ਹਾਂ ਤੇ ਤੁਹਾਡਾ ਜਿਹੜਾ ਪਿਆਰ ਹੈ, ਉਹਨੂੰ ਮੈਂ ਸਲਾਮ ਕਰਦੀ ਹਾਂ। ਮੈਂ ਅਰਦਾਸ ਕਰਦੀ ਹਾਂ, ਹੇ ਵਾਹਿਗੁਰੂ, ਇਹ ਮੇਰੀ ਕੌਮ ਨੂੰ ਬਸ ਐਂ ਹੀ ਭਰੇ ਜੋੜੇ ਰੱਖੇ।
ਐਂ ਹੀ ਰੱਖੇ। ਸੱਚੀ ਗੱਲ ਹੈ। ਪੜ੍ਹਨਾ ਜ਼ਰੂਰ ਤੇ ਫੀਡਬੈਕ ਵੀ ਦੇਣਾ। ਇੱਕ ਫੋਟੋ ਵੀ ਖਿੱਚ ਦਿਓ ਓਮਕਾਰ ਜੀ ਸਾਡੀ।
ਇੱਕ ਮਿੰਟ ਖੜ੍ਹ ਜਾ ਤੇ ਵੀਡੀਓ।